ਸੋ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਕਿਵੇਂ ਠੱਗਦੀਆਂ। ਮੈਂ ਤੁਹਾਡੀਆਂ ਮੰਗਾਂ ਦੇਖੀਆਂ, ਇਹ ਮੰਗ ਕਿਸੇ ਇੱਕ ਵਿਅਕਤੀ ਦੀ ਨਹੀਂ ਆ, ਇਹ ਕਿਸੇ ਇੱਕ ਦੇ ਘਰ ਦੇ ਨਿੱਜੀ ਕੰਮ ਦੀ ਮੰਗ ਨਹੀਂ ਆ। ਸੋ ਇਹਨੂੰ ਪੜ੍ਹ ਕੇ ਤਾਂ ਇਹ ਲੱਗਦਾ ਕਿ ਆਪਾਂ ਕਿੰਨੇ ਭੋਲੇ ਭਾਲੇ ਆ। ਹਜੇ ਤਾਂ ਇਹਨਾਂ ਨੇ ਮੰਗਾਂ ਹੀ ਇਹ ਰੱਖੀਆਂ ਜਿਹੜੀਆਂ ਸਾਰੇ ਪਿੰਡ ਦੀਆਂ ਨੇ, ਜਿਹੜੀਆਂ ਬੇਸਿਕ ਨੇ, ਜਿਹੜੀਆਂ ਲੋਕਾਂ ਦੇ ਘਰਾਂ 'ਚ ਪਾਣੀ ਪੀਣ ਵਾਲਾ ਪਹੁੰਚਾਉਣ ਦੀ ਗੱਲ ਕਰਦੀਆਂ, ਲੋਕਾਂ ਦੀ ਸੁਵਿਧਾ ਦੀ ਗੱਲ ਕਰਦੀਆਂ। ਤੇ ਜੇ ਇਹਨਾਂ ਵੀਰਾਂ ਨੂੰ ਤੁਹਾਡੇ ਵਾਂਗੂ ਰਾਜਨੀਤੀ ਆਉਂਦੀ ਹੁੰਦੀ ਤਾਂ ਇਹਨਾਂ ਨੇ ਇੱਥੇ ਲਿਖ ਕੇ ਲਾਇਆ ਹੋਣਾ ਸੀ ਵੀ ਤੁਹਾਡਾ ਵਾਅਦਾ ਸੀਗਾ 1000 ਰੁਪਇਆ ਪੈਨਸ਼ਨ ਵਾਲਾ, ਬੀਬੀਆਂ ਨੂੰ 1000 ਰੁਪਏ ਵਾਲਾ, ਤੁਹਾਡਾ ਵਾਅਦਾ ਸੀ ਘਰ ਘਰ ਨੌਕਰੀ ਵਾਲਾ, ਤੁਹਾਡਾ ਵਾਅਦਾ ਸੀਗਾ ਪੰਜਾਬ ਦੇ ਵਿੱਚ ਗਲੀਆਂ ਨਾਲੀਆਂ ਪੱਕੀਆਂ ਕਰਨ ਵਾਲਾ। ਉਹਨਾਂ ਵਾਲੇ ਪਾਸੇ ਤਾਂ ਇਹਨਾਂ ਨੇ ਗੱਲ ਹੀ ਨਹੀਂ ਕੀਤੀ ਹਜੇ। ਇਹ ਤਾਂ ਆਪਦੀਆਂ ਬੇਸਿਕ ਮੰਗਾਂ ਤੇ ਗੱਲ ਕਰ ਰਹੇ ਆ। ਕਾਹਦੀਆਂ? ਇੱਕ ਪਿੰਡ ਦੀਆਂ ਜਿਹੜੀਆਂ ਲੋੜਾਂ ਹੁੰਦੀਆਂ ਕਿ ਸਾਡੇ ਘਰਾਂ ਦੇ ਵਿੱਚ ਸਾਫ਼ ਸੁਥਰਾ ਪਾਣੀ ਜਾਣੀ ਚਾਹੀਦਾ, ਸਾਡੇ ਆਵਾਜਾਈ ਦੇ ਜਿਹੜੇ ਸਾਧਨ ਆ ਉਹ ਸਹੀ ਤਰੀਕੇ ਨਾਲ ਮੁਹੱਈਆ ਹੋਣੇ ਚਾਹੀਦੇ ਆ। ਕਹਿਣ ਤੋਂ ਭਾਵ ਕਿ ਤੁਹਾਡੇ ਜਿਹੜਾ ਗਿੱਦੜਬਾਹੇ ਨੂੰ ਦੋ ਪਾਸੇ ਵੰਡਿਆ ਹੋਇਆ, ਵਿਚਾਲੇ ਰੇਲ ਦੀ ਲੀਹ ਨੇ, ਜਿਵੇਂ ਵੀਰ ਗੱਲ ਕਰ ਰਿਹਾ ਸੀ ਗਾਡਰ ਲਾਤਾ, ਜੇ ਇਹੀ ਗਾਡਰ ਥੋੜਾ ਉੱਚਾ ਕਰਕੇ ਲੱਗਿਆ ਹੁੰਦਾ ਮੈਨੂੰ ਲੱਗਦਾ ਲੰਘਣ ਵਾਲਾ ਰਸਤਾ ਬਣ ਜਾਂਦਾ। ਇਹ ਤਾਂ ਸਾਡੀਆਂ ਸਾਡੀਆਂ ਲੋੜਾਂ ਦੇ ਨਾਲ ਖੇਡਦੇ ਆ। ਸਰਕਾਰਾਂ ਸਾਨੂੰ ਵਰਤ ਕੇ ਆਪਣੇ ਕੰਮ ਕਰਦੀਆਂ। ਅੱਜ ਇਹਨਾਂ ਨੂੰ ਆਪਦੀ ਕੁਰਸੀ ਪਿਆਰੀ ਆ, ਕਿੱਡੀ ਵੱਡੀ ਤਰਾਸਦੀ ਆ। ਗਿੱਦੜਬਾਹੇ ਦੇ ਵਿੱਚ ਵੱਡੇ ਥੰਮ ਰਹੇ ਆ, ਸਿਆਸਤ ਗਿੱਦੜਬਾਹਾ ਸਿਰਜਦਾ। ਬਾਬਾ ਬੋਹੜ ਕਹਾਏ ਜਾਣ ਵਾਲੀ ਇੱਥੋਂ ਦੀ ਅਕਾਲੀ ਦਲ ਦੀ ਪਾਰਟੀ, ਇੱਥੋਂ ਦਾ 5 ਵਾਰ ਦਾ ਮੁੱਖ ਮੰਤਰੀ ਗਿੱਦੜਬਾਹੇ ਤੋਂ ਜਿੱਤਦਾ। ਗਿੱਦੜਬਾਹੇ ਦੀ ਡਿਵੈਲਪਮੈਂਟ ਤੁਹਾਡੇ ਸਾਹਮਣੇ ਆ, ਤੁਹਾਨੂੰ ਧਰਨਾ ਲਾਉਣਾ ਪੈ ਰਿਹਾ। ਦੂਜਾ, ਤਾਜ਼ਾ ਤਾਜ਼ਾ ਨੌਜਵਾਨ ਇੱਥੋਂ ਉੱਠ ਕੇ ਵੱਡੀ ਲੀਡਰੀ ਦਾ ਥੰਮ ਬਣਦਾ ਰਾਜਾ ਵੜਿੰਗ, ਅੱਜ ਕਾਂਗਰਸ ਦਾ ਮੁੱਖ ਮੰਤਰੀ ਦਾ ਦਾਅਵੇਦਾਰ ਅਖਵਾਉਂਦਾ, ਕੇਂਦਰੀ ਪ੍ਰਧਾਨ ਕਾਂਗਰਸ ਦਾ ਤੇ ਮੰਤਰੀ ਵੀ ਰਹਿ ਚੁੱਕਿਆ, ਪਰ ਗਿੱਦੜਬਾਹੇ ਦੇ ਲਈ ਕੀ ਕੀਤਾ? ਮੈਨੂੰ ਲੱਗਦਾ ਗਿੱਦੜਬਾਹੇ ਦੇ ਲੋਕ ਉਹ ਲੋਕ ਨੇ ਜਿਨ੍ਹਾਂ ਨੂੰ 1200 ਵੋਟ ਤੇ ਜਿਤਾਇਆ ਸੀ, ਜਿਹੜਾ ਹਾਰ ਮੰਨ ਕੇ ਘਰੇ ਚੱਲ ਗਿਆ ਸੀ ਤੇ ਤੁਸੀਂ ਆਵਾਜ਼ ਮਾਰ ਕੇ ਬੁਲਾਇਆ ਸੀ ਕਿ ਭਾਈ ਜਿੱਤ ਗਿਆ ਆ ਜਾ, ਤੇ ਅੱਜ ਤੁਹਾਡੇ ਵਿੱਚ ਆਉਣਾ ਠੀਕ ਨਹੀਂ ਸਮਝਦਾ। ਸੋ ਸਾਨੂੰ ਆਪ ਏਕਾ ਕਰਨਾ ਪਊਗਾ। ਦੂਸਰੀ ਬੇਨਤੀ ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਕਰਦਾ, ਉਹ ਬੇਨਤੀ ਇਹ ਆ ਕਿ ਜਿਵੇਂ ਤੁਸੀਂ ਵਾਰ-ਵਾਰ ਜ਼ਿਕਰ ਕੀਤਾ ਕਿ 20,000 ਵੋਟ ਆ, ਸੋ ਮੈਂ ਇਸ ਗੱਲ ਦੇ ਲਈ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਲਈ ਤਿਆਰ ਹਾਂ ਕਿ ਆਪਾਂ ਤੜਕੇ ਇੱਕ ਰੂਟ ਪਲਾਨ ਬਣਾਈਏ, ਹਰ ਇੱਕ ਘਰ ਦੇ ਵਿੱਚ ਜਾਈਏ ਵੀ ਘੱਟੋ ਘੱਟ ਇੱਕ ਇੱਕ ਬੰਦਾ ਸਾਡਾ ਇੱਥੇ ਬੈਠਾ ਹੋਣਾ ਚਾਹੀਦਾ। ਜੇ ਆਪਣਾ ਇੱਥੇ 500 ਘਰ ਆ ਤੇ 500 ਘਰ ਦੇ ਵਿੱਚੋਂ 300 ਬੰਦਾ ਤਾਂ ਇੱਥੇ ਹਾਜ਼ਰ ਹੋਣਾ ਚਾਹੀਦਾ।
ਸੋ ਉਹਦਾ ਸਮਾਂ ਬੰਦ ਕਰ ਲਓ। ਜਿੰਨਾ ਟਾਈਮ ਆਪਾਂ ਇੱਥੇ ਧਰਨਾ ਦੇਣਾ, 10 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ ਧਰਨਾ ਦੇਣਾ, ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਸਵੇਰ ਦੇ ਕੰਮ ਨਿਬੇੜ ਕੇ ਆਪਾਂ ਇੱਥੇ ਸਰਕਾਰ ਦੇ ਖਿਲਾਫ ਜੇ ਗੱਲ ਕਰਨੀ ਆ ਤੇ ਸਾਡਾ ਜਿਹੜਾ ਗੱਲ ਕਰਨ ਵਾਲਾ ਇਹ ਵੀ ਸਾਨੂੰ ਇੱਕ ਪੋਲੀਟੀਸਾਈਜ਼ ਨਾ ਹੋ ਜਾਏ ਕਿ ਅਸੀਂ ਇੱਥੇ ਇਹ ਕਹਿ ਕੇ ਸਰ ਦਿੰਦੇ ਆ ਕਿ ਇੱਥੇ 20 ਕੁ ਬੰਦੇ ਬੈਠੇ ਆ। ਸੋ ਆਪਾਂ ਇਹ ਬੰਦਿਆਂ ਦੀ ਆਪਣੀ ਗਿਣਤੀ ਵਧਾਈਏ। ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਜਿੱਥੋਂ ਤੁਸੀਂ ਕਹੋਗੇ ਅਸੀਂ ਘਰ ਘਰ ਜਾ ਕੇ ਤੁਹਾਡੇ ਲਈ ਹਰ ਇੱਕ ਵਿਅਕਤੀ ਨੂੰ, ਘਰ ਵਾਲਿਆਂ ਨੂੰ ਅਪੀਲ ਕਰਾਂਗੇ। ਵੈਸੇ ਅਪੀਲ ਕਰਨੀ ਬਣਦੀ ਨਹੀਂ ਕਿਉਂਕਿ ਸਾਡਾ ਸਾਰਿਆਂ ਦਾ ਦਰਦ ਆ। ਅਸੀਂ ਮੰਗ ਕੀ ਰਹੇ ਹਾਂ ਇਹਨਾਂ ਤੋਂ? ਅਸੀਂ ਮੰਗ ਰਹੇ ਹਾਂ ਕਿ ਸਾਨੂੰ ਸਰਕਾਰੀ ਸਕੂਲ ਦਿੱਤਾ ਜਾਵੇ, ਜਿਹਦੇ ਤੇ ਸਰਕਾਰ ਬਣ ਕੇ ਆਈ ਹੈ ਕਿ ਅਸੀਂ ਹਰ ਇੱਕ ਘਰ ਦੇ ਜਿਹੜੇ ਜਵਾਕ ਆ ਉਹਨਾਂ ਨੂੰ ਫ੍ਰੀ ਸਿੱਖਿਆ ਦੇਵਾਂਗੇ, ਤੇ ਇੱਥੇ ਸਕੂਲ ਹੀ ਨਹੀਂ ਹੈਗਾ, ਫ੍ਰੀ ਸਿੱਖਿਆ ਕੀ ਦੇਣੀ ਇਹਨਾਂ ਨੇ? ਸੋ ਦੂਸਰਾ ਜਿਹੜਾ ਤੁਸੀਂ ਇਹ ਮੰਗਿਆ ਕਿ ਸਾਨੂੰ ਸਰਕਾਰੀ ਹਸਪੀਟਲ ਦਿੱਤਾ ਜਾਵੇ, ਉਹ ਵੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜੇ ਪਹਿਲਾਂ ਸੁਵਿਧਾ ਕੇਂਦਰ ਸੀਗੇ ਹੁਣ ਮੁਹੱਲਾ ਕਲੀਨਿਕ ਬਣਾਤੇ ਆ, ਸਾਡੇ ਤਾਂ ਉਹ ਵੀ ਨਹੀਂ ਹੈਗਾ। ਸੋ ਸਿਰਫ ਸਾਨੂੰ ਲਾਰੇ ਲਾਏ ਜਾਂਦੇ ਆ। ਤੀਜਾ ਕੀ ਮੰਗਦੇ ਆ ਕਿ ਭਾਈ ਜਿਹੜੇ ਕੋਈ ਜਮ੍ਹਾਂ ਪੂੰਜੀ ਅਸੀਂ ਕੀਤੀ ਹੋਈ ਆ ਉਹਦਾ ਲੈਣ ਦੇਣ ਸੌਖਾ ਕੀਤਾ ਜਾਵੇ। ਸਾਡੇ ਇਸ 20,000 ਜਾਂ 25,000 ਬੰਦੇ ਦੇ ਜਾਂ ਇਸ ਪਿੰਡ ਦੇ ਵਿੱਚ ATM ਲਾਇਆ ਜਾਵੇ, ਬੈਂਕ ਬਣਾਈ ਜਾਵੇ। ਤਾਂ ਮੈਨੂੰ ਲੱਗਦਾ ਇਹਦੇ 'ਚ ਵੀ ਕੋਈ ਦੋ ਰਾਹਾਂ ਨਹੀਂ ਹੈਗੀਆਂ। ਜਦੋਂ ਸਾਡੇ ਘਰਾਂ ਦੀ ਕੁਰਕੀ ਕਰਨੀ ਹੁੰਦੀ ਆ ਉਦੋਂ ਤਾਂ ਬੈਂਕ ਘਰਾਂ 'ਚ ਵਾੜ ਦਿੰਦੇ ਹੋ, ਜਦੋਂ ਸਾਡੇ ਪੈਸੇ ਵਸੂਲ ਕਰਨੇ ਹੁੰਦੇ ਆ ਉਦੋਂ ਤਾਂ ਬੈਂਕਾਂ ਦੇ ਮੁਲਾਜ਼ਮ ਸਾਡੇ ਘਰਾਂ 'ਚ ਵਾੜ ਦਿੰਦੇ ਹੋ ਕਿ ਇਹਨਾਂ ਨੇ ਭਾਈ 10,000 ਦਾ ਲੋਨ ਲਿਆ ਤੇ ਉੱਥੇ 20,000 ਦੇ ਤੁਸੀਂ ਗੇੜੇ ਮਾਰ ਦਿੰਦੇ ਹੋ। ਸੋ ਸਾਡੀ ਜਦੋਂ ਤੁਸੀਂ ਸਾਨੂੰ ਬੇਇੱਜ਼ਤ ਕਰਨਾ ਹੁੰਦਾ ਉਦੋਂ ਤਾਂ ਬਾਹਰਲੇ ਅਫਸਰ ਲਿਆ ਕੇ ਤੁਸੀਂ ਘਰਾਂ 'ਚ ਵਾੜ ਦਿੰਦੇ ਹੋ, ਤੇ ਜਿੱਥੇ ਅਸੀਂ ਸੁਵਿਧਾ ਦੀ ਗੱਲ ਕਰਦੇ ਹਾਂ ਉੱਥੇ ਤੋਂ ਤੱਕ ਬੈਂਕ ਨਹੀਂ ਬਣਾਇਆ ਜਾਂਦਾ। ਸੋ ਉਹ ਵੀ ਇਸ ਏਰੀਏ ਦੇ ਵਿੱਚ ਜਿੱਥੋਂ ਦੇ ਫਾਈਨੈਂਸ ਮਿਨਿਸਟਰ ਰਹੇ ਹੋਣ, ਜਿੱਥੋਂ ਦੇ ਮੁੱਖ ਮੰਤਰੀ ਰਹੇ ਹੋਣ, ਜਿੱਥੋਂ ਦੇ ਮੈਨੂੰ ਲੱਗਦਾ ਰਾਜਾ ਵੜਿੰਗ ਰਿਹਾ ਸੀਗਾ ਟਰਾਂਸਪੋਰਟ ਮੰਤਰੀ, ਸੋ ਇੱਥੋਂ ਦੇ ਵੱਡੇ ਵੱਡੇ ਮੰਤਰੀ ਰਹੇ ਹੋਣ ਤੇ ਹੱਲ ਸਾਡੀਆਂ ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਪ੍ਰੋਬਲਮ ਨਾ ਹੋਈਆਂ ਹੋਣ। ਹੋਰ ਕੀ ਮੰਗ ਕੀਤੀ ਆ ਕਿ ਭਾਈ ਚੋਰ ਉਚੱਕੇ ਵੱਧ ਗਏ ਆ, ਪਿੰਡ ਵਾਲਿਆਂ ਦਾ ਨੁਕਸਾਨ ਹੁੰਦਾ, ਜਦੋਂ ਨੂੰ ਉਹ ਰਪਟ ਲਿਖਾਉਣ ਥਾਣੇ ਜਾਂਦੇ ਉਦੋਂ ਨੂੰ ਫਾਟਕ ਲੱਗ ਜਾਂਦਾ ਹੈ ਤੇ ਚੌਂਕੀ ਤੇ ਇੱਥੇ ਪਿੰਡ 'ਚ ਬਣਾਈ ਜਾਵੇ। ਕਿੱਡੀ ਕੁ ਗੱਲ ਹੈ ਕਿ ਇੱਕ ਭੈ ਹੀ ਰਹੂਗਾ। ਇਹ ਤਾਂ ਨਹੀਂ ਅਸੀਂ ਕਹਿੰਦੇ ਕਿ ਇੱਥੇ ਚੋਰੀਆਂ ਬਾਹਲੀਆਂ ਹੋ ਰਹੀਆਂ ਜਾਂ ਇੱਥੋਂ ਦੇ ਨੌਜਵਾਨ ਕਰਦੇ ਆ, ਪਰ ਇੱਕ ਭੈ ਤਾਂ ਰਹੂਗਾ ਆਪਦੀ ਦੁੱਖ ਤਕਲੀਫ ਦੱਸਣ ਲਈ। ਇੱਕ ਤਾਂ ਪਹਿਲਾ ਬੰਦਾ ਘਬਰਾਇਆ ਹੁੰਦਾ, ਦੂਜਾ ਮੌਤ ਦੇ ਮੂੰਹ ਚੋਂ ਲੰਘ ਕੇ ਜਾਣਾ ਪੈਂਦਾ। ਸੋ ਇਹ ਬੇਸਿਕ ਜਿਹੀਆਂ ਲੋੜਾਂ। ਹਜੇ ਤਾਂ ਤੁਸੀਂ ਸਰਕਾਰ ਨੂੰ ਮੈਨੂੰ ਲੱਗਦਾ ਸਰਕਾਰ ਦੀਆਂ ਮੰਗਾਂ ਤੇ ਘੇਰਿਆ ਨਹੀਂ ਤੇ ਇਹੀ ਨਹੀਂ ਕਰ ਰਹੇ, ਤੇ ਜੇ ਆਪਾਂ ਸਰਕਾਰ ਦੀਆਂ ਮੰਗਾਂ ਤੇ ਘੇਰਨ ਦੀ ਗੱਲ ਕਰਾਂਗੇ ਤੇ ਇਹਨਾਂ ਦਾ ਕੀ ਹਾਲ ਹੋਊਗਾ। ਸੋ ਵੀਰੋ, ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਜਦੋਂ ਵੀ ਆਪਾਂ ਇਸ ਪਿੰਡ 'ਚ ਪਹਿਲਾਂ ਤਾਂ ਗੇੜਾ ਲਾਈਏ, ਜਿਹੜੇ ਮੋਹਤਬਾਰ ਸੱਜਣ ਆ ਸਾਰੇ ਜਾਣ, ਆਪਾਂ ਘਰ ਘਰ ਇੱਕ ਬੰਦੇ ਦੀ ਡਿਊਟੀ ਲਾਈਏ। ਜਿਵੇਂ ਇਸ ਪੰਜਾਬ ਦੇ ਲਈ ਆਪਾਂ ਕੇਂਦਰ ਦੀ ਸਰਕਾਰ ਦੇ ਨਾਲ ਦਿੱਲੀ ਬੈਠੇ ਸੀ ਨਾ, ਮੈਨੂੰ ਲੱਗਦਾ ਕਿਸਾਨ ਵੀਰ ਵੀ ਵਿੱਚ ਹੈਗੇ ਆ, ਉਦੋਂ ਸਾਰੇ ਹੀ ਗਏ ਸੀ, ਆਪਾਂ ਗਏ ਸੀ ਨਾ ਬਾਈ, ਤਾਂ ਉਦੋਂ ਆਪਾਂ ਡਿਊਟੀਆਂ ਲਾਈਆਂ ਸੀ ਕਿ ਬਈ ਇੱਕ ਬੰਦਾ ਤੁਹਾਡਾ ਆਊਗਾ ਤੇ ਇੱਕ ਜਾਊਗਾ। ਸੋ ਉਹ ਸਾਡੀ ਇੱਥੇ ਪਿੰਡ ਦੀ ਗੱਲ ਆ, ਸਾਡੇ ਘਰ ਦੀ ਗੱਲ ਆ, ਤੇ ਸਾਡੀਆਂ ਇਹ ਘਰ ਪੱਧਰ ਤੇ ਡਿਊਟੀਆਂ ਹੋਣੀਆਂ ਚਾਹੀਦੀਆਂ। ਬੀਬੀਆਂ ਭੈਣਾਂ ਦਾ ਵੀ ਹੱਕ ਬਣਦਾ, ਸਾਡੇ ਬਜ਼ੁਰਗਾਂ ਦਾ ਵੀ ਹੱਕ ਬਣਦਾ। ਅਸੀਂ ਮੋੜਾਂ ਤੇ ਬੈਠ ਕੇ ਜੇ ਤਾਸ਼ ਖੇਡਣ ਨੂੰ ਤਰਜੀਹ ਦੇ ਸਕਦੇ ਹਾਂ ਤੇ ਅਸੀਂ ਇੱਥੇ ਆਪਣੀਆਂ ਮੰਗਾਂ ਦੇ ਲਈ ਵੀ ਬੈਠ ਸਕਦੇ ਹਾਂ। ਸੋ ਆਪਾਂ ਸਾਰੇ ਰਲ ਕੇ ਇੱਕ ਵਾਰ ਪਿੰਡ 'ਚ ਵੀ ਆਪਣੇ ਜਿਹੜੇ ਪਿੰਡ ਵਾਸੀ ਉਹਨਾਂ ਨੂੰ ਲਾਮਬੰਦ ਕਰੀਏ, ਤਾਂ ਫਿਰ ਜਿਹੜਾ ਅਗਲਾ ਐਕਸ਼ਨ ਪ੍ਰੋਗਰਾਮ ਹੋਊਗਾ ਸਰਕਾਰ ਦੇ ਖਿਲਾਫ ਕਿਵੇਂ ਦਾ ਵੀ ਹੋਊਗਾ, ਉਹ ਆਪਾਂ ਹਰ ਇੱਕ ਤਰੀਕੇ ਨਾਲ ਹੱਲ ਕਰਾਂਗੇ। ਚਾਹੇ ਰੇਲ ਰੋਕਣੀ ਹੈ, ਚਾਹੇ ਸੜਕ ਰੋਕਣੀ ਹੈ, ਚਾਹੇ ਰੇਲ ਬੰਦ ਕਰਨੀ ਹੈ ਬਿਲਕੁਲ ਹੀ, ਉਹ ਆਪਾਂ ਸਾਰੇ ਜਿਹੜੇ ਇੱਥੋਂ ਵਧੀਆ ਤਰੀਕੇ ਦੇ ਨਾਲ ਮੈਜੋਰਟੀ ਲੈਵਲ ਤੇ ਲਾਮਬੰਦ ਹੋਵਾਂਗੇ।